ਅੱਜ ਦੁਪਹਿਰੇ ਆਏ ਅਨਮੋਲ ਗਗਨਮਾਨ ਦੇ ਅਸਤੀਫੇ ਨੇ ਇੱਕ ਗੱਲ ਤਾਂ ਸਾਬਤ ਕਰਤੀ ਕਿ ਜਿਹੜਾ ਖਟਕੜ ਕਲਾਂ 'ਚ ਭਗਤ ਸਿੰਘ ਜੀ ਨੂੰ ਆਦਰਸ਼ ਧਾਰ ਕੇ ਇਹਨਾਂ ਝੰਡਾ ਚੁੱਕਿਆ ਸੀ ਬਦਲਾਵ ਦਾ, ਮੈਨੂੰ ਲੱਗਦਾ ਹੈ ਕਿ ਜਿਹੜੀ ਸਰਫਰੋਸ਼ੀ ਦੀ ਤਮੰਨਾ ਕਦੇ ਆਪ ਵਾਲਿਆਂ ਦੇ ਦਿਲ 'ਚ ਹੈ ਹੀ ਨਹੀਂ ਸੀ, ਤੇ ਜਿਹੜਾ ਝੰਡਾ ਖਟਕੜ ਕਲਾਂ 'ਚ ਚੁੱਕਿਆ ਸੀ ਉਹ ਝੰਡਾ ਝੰਡੇ ਅਮਲੀ ਦੇ ਟੋਟਕਿਆਂ ਦੀ ਅੱਜ ਬਲੀ ਚੜ ਗਿਆ। ਹਜੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦਾ ਬਿਗਲ ਨਹੀਂ ਵੱਜਿਆ ਤੇ ਇਨਕਲਾਬੀ ਮੈਦਾਨ ਚੋਂ ਭੱਜਣੇ ਸ਼ੁਰੂ ਹੋ ਗਏ ਐ। ਕਿੱਥੇ ਗਿਆ, ਕਿੱਥੇ ਗਈਆਂ ਇਹਨਾਂ ਦੀਆਂ ਖਟਕੜ ਕਲਾਂ 'ਚ ਖਾਧੀਆਂ ਸੌਵਾਂ? ਕਿੱਥੇ ਗਏ ਤੁਹਾਡੇ ਬਦਲਾਵ ਦੇ ਇਰਾਦੇ, ਬਦਲਾਵ ਦੇ ਵਾਅਦੇ? ਹੈਰਾਨਗੀ ਹੁੰਦੀ ਹੈ ਕਿ ਇਹੋ ਜਿਹੇ ਲੋਕ ਵਜ਼ੀਰ ਤੇ ਐਮਐਲਏ ਰਹਿ ਗਏ। ਆਪ ਦੇ ਲੀਡਰਾਂ ਨੇ ਪੰਜਾਬ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਦੀਆਂ, ਉਹਨਾਂ ਦੇ ਯਕੀਨ ਦਾ, ਪੰਜਾਬੀਆਂ ਦੀ ਆਸ ਤੇ ਉਮੀਦ ਦੀ ਤੋਹੀਨ ਕੀਤੀ ਹੈ ਇਹਨਾਂ ਨੇ। ਪੰਜ ਮਿੰਟਾਂ 'ਚ ਐਮਐਸਪੀ ਦੇਣ ਦਾ ਵਾਅਦਾ ਕਰਨ ਵਾਲੀ ਮੈਡਮ ਪੰਜ ਮਿੰਟਾਂ 'ਚ ਅਸਤੀਫਾ ਦੇ ਕੇ ਉਹ ਗਈ, ਉਹ ਗਈ, ਉਹ ਗਈ। ਪਰ ਪੰਜਾਬੀਆਂ ਦਾ ਹਾਲ ਕੀ ਕਰਤਾ ਆਪ ਵਾਲਿਆਂ? ਇੰਨਾ ਕਰਜ਼ਾ ਚੁੱਕ ਲਿਆ ਆਪ ਵਾਲਿਆਂ ਨੇ ਕਿ ਅੱਜ ਹਰ ਪੰਜਾਬੀ ਕਰਜ਼ਈ ਕਰਤਾ। ਲਾਅ ਐਂਡ ਆਰਡਰ ਦੀ ਸਥਿਤੀ ਦਾ ਹਾਲ ਕੀ ਹੈ? ਕੋਈ ਘਰੋਂ ਬਾਹਰ ਨਹੀਂ ਜਾ ਸਕਦਾ, ਕੋਈ ਬੰਦਾ ਪੰਜਾਬ 'ਚ ਸੁਰੱਖਿਅਤ ਨਹੀਂ। ਦਸ ਗੁਣਾ ਕਰਪਸ਼ਨ ਪੰਜਾਬ 'ਚ ਵੱਧ ਗਈ। ਪੰਜਾਬ ਦੇ ਬੱਚਿਆਂ ਦੀਆਂ ਨੌਕਰੀਆਂ ਅੱਜ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾ ਰਹੀਆਂ। ਅੱਜ ਪੰਜਾਬ ਦੀਆਂ ਰਾਜ ਸਭਾ ਦੀਆਂ ਸੀਟਾਂ ਗੈਰ ਪੰਜਾਬੀਆਂ ਨੂੰ ਵੇਚੀਆਂ ਜਾ ਰਹੀਆਂ। ਥਾਂ ਥਾਂ ਗਲੀ ਗਲੀ ਅੱਜ ਨਸ਼ਾ ਵਿਕ ਰਿਹਾ। ਅੱਜ ਹਾਲਾਤ ਇਹ ਹੈ ਕਿ ਪੰਜਾਬੀਆਂ ਦੇ ਗੁੱਸੇ ਤੋਂ ਸਹਿਮੇ, ਉਹਨਾਂ ਦੇ ਗੁੱਸੇ ਤੋਂ ਡਰੇ ਆਪ ਦੇ ਐਮਐਲਏ ਅਸਤੀਫਾ ਤਾਂ ਛੱਡੋ, ਮੇਰੀ ਗੱਲ ਯਾਦ ਰੱਖਿਆ ਜੇ, ਮੈਂ ਫੇਰ ਆਣਾ, ਅਸਤੀਫਾ ਤਾਂ ਛੱਡੋ, ਆਪ ਦੇ ਐਮਐਲਏ ਹਿੰਦੁਸਤਾਨ ਦੀ ਨਾਗਰਿਕਤਾ ਛੱਡ ਕੇ ਵਿਦੇਸ਼ਾਂ 'ਚ ਜਾ ਕੇ ਵਸਣਗੇ, ਤਿਆਰੀ ਕਰੀ ਜਾਂਦੇ ਆ। ਮੈਨੂੰ ਪਤਾ ਕਿਹੜੇ ਟਰੈਵਲ ਏਜੰਟ ਕੋਲ ਵੀ ਅਨਮੋਲ ਗਗਨਮਾਨ ਆਪਦਾ ਪਰਮਾਨੈਂਟ ਕੈਨੇਡਾ ਜਾਣ ਦਾ ਇੰਤਜ਼ਾਮ ਕਰਦੇ ਫਿਰਦੇ ਆ। ਮੈਂ ਇਹਨਾਂ ਨੂੰ ਦੱਸ ਦਿਆਂ ਆਪ ਵਾਲੇ ਲੀਡਰਾਂ ਨੂੰ ਕਿ ਜਿੰਨੀ ਕਰਪਸ਼ਨ ਤੁਸੀਂ ਕੀਤੀ, ਜਿੱਡਾ ਧੋਖਾ ਪੰਜਾਬੀਆਂ ਨਾਲ ਤੁਸੀਂ ਕੀਤਾ, ਭੱਜਣ ਅਸੀਂ ਵੀ ਨਹੀਂ ਦਿੰਦੇ। ਕੱਲਾ ਕੱਲਾ ਰੁਪਈਆ ਵਸੂਲ ਕੇ ਪੰਜਾਬੀਆਂ ਦਾ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ।